ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਾਂ ਨਾ ਸਿੰਪਲ ਸਲਵਾਰ ਦੀ ਕਟਿੰਗ ਕਰਾਂਗੇ। ਸੋ ਇਸ ਤਰ੍ਹਾਂ ਪਹਿਲਾਂ ਅਸੀਂ ਨਾ ਪੱਲੇ ਦੀ ਕਟਿੰਗ ਕਰ ਲੈਣੀ, ਪੱਟ ਦੀ ਕਟਿੰਗ ਕਰ ਲੈਣੀ ਆ। ਉਹਦੇ ਵਾਸਤੇ ਅਸੀਂ ਪਹਿਲਾਂ ਸਿੰਪਲ ਕੱਪੜੇ ਨੂੰ, ਸਿੰਗਲ ਕੱਪੜੇ ਨੂੰ ਡਬਲ ਫੋਲਡ, ਫਿਰ ਫੋਰ ਫੋਲਡ ਕਰਕੇ ਅਤੇ ਉਹਦੇ ਵਿੱਚੋਂ ਅਸੀਂ ਜਿਹੜਾ ਲੈਂਥ ਕੱਢ ਲੈਣੀ ਆ, ਜਿੰਨੀ ਵੀ ਤੁਹਾਡੀ ਲੈਂਥ ਹੈਗੀ ਆ, ਸਲਵਾਰ ਦੀ ਲੈਂਥ ਹੈਗੀ ਨਾ, ਉਹਦੇ ਅਕੋਰਡਿੰਗਲੀ ਅਸੀਂ ਪੱਲੇ ਕੱਢ ਲੈਣੇ ਆ। ਉਹਦੇ ਤੋਂ ਬਾਅਦ ਪੌਂਚੇ ਦੇ ਅਕੋਰਡਿੰਗਲੀ, ਜਿੱਦਾਂ ਮੰਨ ਲਓ ਛੇ ਇੰਚ ਪੌਂਚਾ ਅਤੇ ਅੱਧਾ ਇੰਚ ਘੱਟ ਕਰਕੇ ਅਸੀਂ ਸਾਢੇ ਪੰਜ 'ਤੇ ਰੱਖ ਲੈਣਾ ਅਤੇ ਸਾਢੇ ਪੰਜ 'ਤੇ ਨਿਸ਼ਾਨ ਲਾ ਕੇ ਅਸੀਂ ਉਹਨੂੰ ਜਿਹੜਾ ਕਟਿੰਗ ਕਰ ਲੈਣੀ ਆ। ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਅਤੇ ਕਟਿੰਗ ਕਰਕੇ ਅਤੇ ਪੱਲੇ ਅਸੀਂ ਉਹਦੇ ਵਿੱਚੋਂ ਅਲੱਗ ਕੱਢ ਲੈਣੇ ਆ। ਉਹ ਤੋਂ ਬਾਅਦ ਜਿੱਦਾਂ ਜ਼ਿਆਦਾਤਰ ਲੋਕਾਂ ਦਾ ਪੌਂਚਾ ਚੱਕਿਆ ਜਾਂਦਾ, ਸੋ ਅਸੀਂ ਇੱਕ ਇੰਚ ਜਾਂ ਪੌਣੇ ਇੰਚ ਦੀ ਕਾਟ ਜਿਹੜੀ ਆ ਉਹ ਪੌਂਚੇ 'ਤੇ ਪਾ ਦੇਣੀ ਆ। ਹੁਣ ਜਿਹੜਾ ਸਾਈਡ ਤੋਂ ਕੱਪੜਾ ਬਚਿਆ ਸੀਗਾ ਪੱਲਿਆਂ ਵਾਲੀ ਸਾਈਡ ਤੋਂ, ਉਹਦੇ ਵਿੱਚੋਂ ਅਸੀਂ ਜਿਹੜੀ ਆ ਉਹ ਸੱਤ ਇੰਚ ਬੈਲਟ ਕੱਢ ਲੈਣੀ ਆ। ਠੀਕ ਹੈ ਜੀ। ਬਹੁਤ ਹੀ ਆਸਾਨੀ ਨਾਲ ਸਲਵਾਰ ਦੀ ਕਟਿੰਗ ਹੋ ਜਾਂਦੀ ਆ। ਇਸ ਤਰੀਕੇ ਨਾਲ ਇੱਕ ਵਾਰ ਤੁਸੀਂ ਕੱਟ ਕਰਕੇ ਦੇਖੋ, ਤੁਹਾਨੂੰ ਬਹੁਤ ਹੀ ਆਰਾਮ ਨਾਲ, ਬੜੇ ਆਸਾਨੀ ਨਾਲ ਤੁਸੀਂ ਇਹਨੂੰ ਕੱਟ ਕਰ ਲਓਗੇ। ਠੀਕ ਆ। ਹੁਣ ਆਹ ਜਿਹੜਾ ਸਾਈਡ 'ਤੇ ਕੱਪੜਾ ਬਚਿਆ ਹੈ, ਤੁਸੀਂ ਗਲੇ ਨੂੰ ਯੂਜ਼ ਕਰ ਸਕਦੇ ਹੋ ਜਾਂ ਪੌਂਚਿਆਂ 'ਚ ਵੀ ਲਗਾ ਸਕਦੇ, ਡਿਜ਼ਾਈਨਿੰਗ ਵਗੈਰਾ ਕਰਨੀ ਤਾਂ। ਉਹ ਤੋਂ ਬਾਅਦ ਅਸੀਂ ਕੁੰਦਿਆਂ ਦੀ ਕਟਿੰਗ ਕਰਨੀ ਆ। ਇਹਦੇ ਵਿੱਚ ਅਸੀਂ ਮਿਆਨੀ ਪਾਉਣੀ ਆ, ਇਸ ਕਰਕੇ ਅਸੀਂ ਜਿਹੜਾ ਚੌਦਾਂ ਇੰਚ 'ਤੇ ਇਹਦੀ ਜਿਹੜੀ ਆ ਨਿਸ਼ਾਨ ਲਗਾ ਲੈਣਾ ਵਾ ਅਤੇ ਬਾਕੀ ਜਿਹੜੀ ਆ ਵਿੱਚ ਚਾਰ ਪੰਜ, ਤਿੰਨ ਚਾਰ ਇੰਚ ਦੀ ਵਿੱਚ ਮਿਆਨੀ ਪੈ ਜਾਣੀ ਆ। ਪਹਿਲਾਂ ਅਸੀਂ ਲੈਂਥ ਲਗਾ ਲੈਣੀ ਇੱਕ ਪਾਸੇ ਦੇ, ਉਹ ਆਸਣ ਦਾ ਨਿਸ਼ਾਨ ਲਾ ਲੈਣਾ ਜਿਹੜਾ ਕਿ ਥੋੜ੍ਹਾ ਜਿਹਾ ਵੱਡਾ ਰੌਣਾ ਮਿਆਨੀ ਕਰਕੇ। ਉਹ ਤੋਂ ਬਾਅਦ ਸੈਕਿੰਡ ਸਾਈਡ, ਦੂਜੀ ਸਾਈਡ 'ਤੇ ਵੀ ਲੈਂਥ ਵੀ ਲਗਾ ਲੈਣੀ ਆ ਅਤੇ ਆਸਣ ਦਾ ਉਸੇ ਤਰ੍ਹਾਂ ਨਿਸ਼ਾਨ ਲਗਾ ਕੇ ਉਹਨਾਂ ਦੋਨਾਂ ਨੂੰ ਮੈਚ ਕਰ ਦੇਣਾ। ਠੀਕ ਆ। ਉਹ ਤੋਂ ਬਾਅਦ ਇਹਨਾਂ ਨਿਸ਼ਾਨਾਂ ਦੇ ਉੱਤੇ ਉੱਤੇ ਕਟਿੰਗ ਕਰ ਦੇਣੀ ਆ। ਜਦੋਂ ਤੱਕ ਇਹ ਨਿਸ਼ਾਨਾਂ 'ਤੇ ਕਟਿੰਗ ਹੋ ਰਹੀ ਆ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਇਹਦੇ 'ਤੇ ਜ਼ਿਆਦਾਤਰ ਮੈਂ ਅਜੇ ਬੋਟਮ ਵੇਅਰ ਸਲਵਾਰਾਂ ਦੀ ਮਤਲਬ ਜਾਂ ਪਲਾਜ਼ੋ ਵਗੈਰਾ ਦੀ ਵੀਡੀਓ ਜਿਹੜੀ ਇਹਦੇ 'ਤੇ ਅਪਲੋਡ ਕਰਨੀ ਆ ਵਾ। ਉਹ ਤੋਂ ਬਾਅਦ ਹੌਲੀ ਹੌਲੀ ਅਸੀਂ ਸ਼ਰਟ ਦੀ ਵੀਡੀਓ ਵੀ ਪਾਵਾਂਗੇ, ਕਿਉਂਕਿ ਪਹਿਲਾਂ ਸਲਵਾਰ ਈਜ਼ੀ ਹੁੰਦੀ ਸਿੱਖਣੀ, ਇਸ ਕਰਕੇ ਅਸੀਂ ਇਹਦੇ 'ਤੇ ਪਹਿਲਾਂ ਸਲਵਾਰਾਂ ਦੀ ਵੀਡੀਓ ਜਿਹੜੀ ਆ ਉਹ ਅਪਲੋਡ ਕਰਾਂਗੇ। ਠੀਕ ਹੈ ਜੀ। ਸੋ ਇਸ ਤਰ੍ਹਾਂ ਅਸੀਂ ਦੋਨੋਂ ਸਾਈਡ ਕੱਟ ਕਰ ਲੈਣੀ ਆ। ਉਸ ਤੋਂ ਬਾਅਦ ਅਸੀਂ ਮਿਆਨੀ ਦੇਖੋ, ਮਿਆਨੀ 'ਤੇ ਇਸ ਤਰ੍ਹਾਂ ਕੋਈ ਵੀ ਅਸੀਂ ਡਬਲ ਫੋਲਡ ਕਰਕੇ ਕੱਪੜਾ ਰੱਖ ਲੈਣਾ। ਉਹ ਤੋਂ ਬਾਅਦ ਜਿਸ ਤਰ੍ਹਾਂ ਸ਼ੇ ਜਿਹੜੀ ਸ਼ੇਪ 'ਚ ਸਾਈਡ ਤੋਂ ਸੀਨ ਲੱਗੀ ਆ, ਉਸੇ ਸ਼ੇਪ 'ਚ ਅਸੀਂ ਸੀਨ ਲਗਾ ਕੇ, ਮਤਲਬ ਲਾਈਨ ਨਿਸ਼ਾਨ ਲਗਾ ਕੇ ਅਤੇ ਸਿੱਧੀ ਉੱਪਰੋਂ ਵੀ ਬਿਲਕੁਲ ਸਿੱਧਾ ਨਿਸ਼ਾਨ ਲਗਾ ਕੇ, ਉਹਦੇ ਤੋਂ ਬਾਅਦ ਅਸੀਂ ਇਹਨੂੰ ਡਬਲ ਫੋਲਡ ਨੂੰ ਚਾਰ ਫੋਲਡ ਕਰ ਲੈਣਾ, ਫੋਰ ਫੋਲਡ ਕਰ ਲੈਣਾ ਮਤਲਬ। ਅਤੇ ਉਹਦੇ ਤੋਂ ਬਾਅਦ ਅਸੀਂ ਜਿਹੜੀ ਆ ਮਿਆਨੀ ਕੱਟ ਕਰ ਲੈਣੀ ਆ। ਠੀਕ ਆ। ਮਿਆਨੀ ਵੀ ਪਾ ਸਕਦੇ ਹਾਂ, ਜਿਸ ਤਰ੍ਹਾਂ ਆਮ ਮੈਂ ਪਹਿਲਾਂ ਸਲਵਾਰ ਕਰਤੀ ਉਸ ਤਰ੍ਹਾਂ ਵੀ ਕੱਟ ਸਕਦੇ ਹਾਂ, ਕਿਉਂਕਿ ਉਹਨਾਂ ਨੂੰ ਨਾ ਜ਼ਿਆਦਾ ਖੁੱਲ੍ਹੀ ਨਹੀਂ ਸਲਵਾਰ ਚਾਹੀਦੀ ਸੀਗੀ, ਸਟ੍ਰੇਟ ਵੀ ਨਹੀਂ ਚਾਹੀਦੀ ਸੀ ਅਤੇ ਜ਼ਿਆਦਾ ਖੁੱਲ੍ਹੀ ਖੁੱਲ੍ਹੀ ਵੀ ਨਹੀਂ ਚਾਹੀਦੀ। ਸੋ ਇਸ ਕਰਕੇ ਅਸੀਂ ਥੋੜ੍ਹਾ ਜਿਹਾ ਨਾ ਮਿਆਨੀ ਪਾ ਕੇ ਇਹਨੂੰ ਵਧੀਆ ਕਰਕੇ ਬਣਾ ਦਿੱਤਾ। ਸੋ ਜੇਕਰ ਤੁਸੀਂ ਮੇਰੀ ਇੱਥੇ ਤੱਕ ਵੀਡੀਓ ਦੇਖੀ ਹੈ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you ਜੀ।